ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਚਮੇਲੀ, ਚਮੇਲੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਕੋਟਕਪੂਰਾ ਤਹਿਸੀਲ ਪੈਂਦੀ ਹੈ। ਜਿਹੜੀ ਸੜਕ ਚਹਿਲ ਵਿੱਚ ਦੀ ਭਾਣੇ ਨੂੰ ਆਉਂਦੀ ਹੈ ਦੋਸਤੋ, ਤੇ ਉਹ ਚਮੇਲੀ ਵਿੱਚ ਦੀ ਅੱਗੇ ਕੋਟ ਸੁਖੀਆ ਨੂੰ ਲੰਘਦੀ ਹੈ। ਨਾਲ ਦੇ ਪਿੰਡਾਂ ਦੇ ਵਿੱਚ ਢੁੱਡੀ, ਕੋਟ ਸੁਖੀਆ, ਭਾਣਾ ਇਹਦੇ ਆਸ-ਪਾਸ ਦੇ ਪਿੰਡ ਹੈ। ਤੋਂ ਇਲਾਵਾ ਨੰਗਲ ਪਿੰਡ ਵੀ ਬਿਲਕੁਲ ਨਾਲ ਚਮੇਲੀ 'ਚ ਰਹਿ ਜਾਂਦਾ ਹੈ। ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਵੈਸੇ ਤਾਂ ਇਹਨਾਂ ਦਾ ਮੇਨ ਕਾਰੋਬਾਰ ਕਿੱਤਾ ਖੇਤੀਬਾੜੀ ਹੈ, ਪਰ ਨਾਲ ਪਸ਼ੂ ਵੀ ਸੰਭਾਲਦੇ ਆ। ਅੱਜ ਦੋ ਨਗ ਬਾਈ ਨੇ ਵਿਕਾਊ ਕੀਤੇ, ਜਿਹਦੇ ਚ ਇੱਕ ਇਹ ਤੋਕੜ ਗੱਭਣ ਮੱਝ, ਆਮ ਝੋਟੀਆਂ ਜਿਹੀਆਂ ਵਾਲੇ ਰੇਟ 'ਚ ਤੋਕੜ ਗੱਭਣ ਮੱਝ ਮਿਲ ਜਾਣੀ ਹੈ, ਰੇਟ ਵੀਡੀਓ 'ਚ ਹੋਊਗਾ। ਇਹ ਤੋਂ ਇਲਾਵਾ ਇੱਕ ਜ਼ਿਆਦਾ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਵੀਡੀਓ 'ਚ ਦਿਖਾਉਣੀ ਹੈ, ਜਿਹਦਾ ਰੇਟ ਵੀਡੀਓ 'ਚ ਹੀ ਹੋਊਗਾ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਜਿਹੜਾ ਦੁੱਧ ਪਿਛਲੇ ਸੂਏ ਬਾਈ ਹੋਰਾਂ ਨੇ ਚੋਇਆ ਉਹ ਤੁਹਾਨੂੰ ਦੱਸ ਦਿਆਂਗੇ। ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਕੰਮ ਕਰੂਗੀ, ਤਾਂ ਤੁਸੀਂ ਆਪਦੇ ਹਿਸਾਬ ਨਾਲ ਹੀ ਖਰੀਦਣਾ ਹੈ। ਆਓ ਜਾਣਕਾਰੀ ਲਈਏ ਦੋਸਤੋ। ਪਹਿਲਾਂ ਇਹ ਸੱਜਰ ਮੱਝ ਜਿਹੜੀ ਸੂਣ ਵਾਲੀ ਹੈ ਇਹ ਦਿਖਾ ਦਈਏ, ਉਦੋਂ ਬਾਅਦ ਤੋਕੜ ਗੱਭਣ ਦਿਖਾ ਦਿਆਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਨਾਂ ਹੈਪੀ ਤੇ ਆਪਣੇ ਗੁਆਂਢੀਆਂ ਦੇ ਘਰੋਂ ਵੀਡੀਓ ਬਣਾਉਂਦੇ।
ਹੈਪੀ ਬਾਈ, ਅੱਜ ਆਪਾਂ ਦੋ ਨਗ ਵਿਖਾਉਣੇ ਆ ਬਾਈ ਹੋਰਾਂ ਕੋਲੋਂ।
ਹਾਂਜੀ।
ਇਹ ਮੱਝ ਜਿਹੜੀ ਹੈ ਕਿੰਨਵਾਂ ਸੂਆ ਇਹਨੇ ਸੂਣਾ?
ਇਹਨੇ ਤੀਜੇ ਸੂਏ ਸੂਣਾ।
ਟਾਈਮ ਕਿੰਨਾ ਬਾਕੀ ਹੈ ਜੀ?
ਬਸ ਇਹ ਥੋੜੇ 2-4 ਦਿਨ ਹੀ ਲਊਗੀ, 4-5।
ਠੀਕ ਹੈ, 4-5 ਦਿਨ ਹਜੇ ਲੈ ਸਕਦੀ ਹੈ।
ਹਾਂਜੀ ਹਾਂਜੀ।
ਦੁੱਧ ਹੈਪੀ ਬਾਈ ਪਿਛਲੇ ਸੂਏ ਦਾ ਕਿੰਨਾ ਦੱਸਿਆ ਬਾਈ?
ਪਿਛਲੇ ਸੂਏ ਇਹਨਾਂ ਨੇ 19 ਕੁ ਲੀਟਰ ਚੋਇਆ ਘਰੇ, ਆ ਨਾਰਮਲ ਸੇਵਾ ਤੇ ਖਲ ਦੇਣੇ ਤੇ।
19 ਲੀਟਰ ਦੁੱਧ ਚੋਇਆ।
ਹਾਂਜੀ, ਕੋਈ ਚਾਰ ਚੂਰ ਨਹੀਂ ਪਾਉਂਦੇ ਗੇ।
ਠੀਕ ਹੈ, ਠੀਕ ਹੈ। ਕੀ ਡਿਮਾਂਡ ਹੈ ਇਹਦੀ ਬਾਈ?
ਇਹਦੀ 1.48।
1.48। ਦੋਸਤੋ ਡਿਮਾਂਡ 1,48,000 ਹੈ। 19 ਲੀਟਰ ਵਾਂਗੂ ਦੁੱਧ ਪਿਛਲੇ ਸੂਏ ਚ ਬਾਈ ਹੋਰੀ ਕਹਿੰਦੇ ਵੀ ਚੋਇਆ ਹੈ। ਹਵਾਨਾ ਤੁਸੀਂ ਦੇਖ ਲਓ, ਬੜਾ ਚੰਗਾ ਭਰਦੀ ਆਉਂਦੀ ਹੈ। 5 ਕੁ ਦਿਨ ਹਜੇ ਆਸ ਹੈ ਵੀ ਇਹ ਲੈ ਜੂਗੀ। ਖੈਰ ਲੈ ਵੀ ਜਾਣੇ ਚਾਹੀਦੇ ਕਿਉਂਕਿ ਪੁੜਾ ਤਾਂ ਕੋਈ ਨਵਾਇਆ ਨਹੀਂ ਇਹਨੇ। ਪੂਛ ਇਹਦੀ ਦੋਸਤੋ ਛੋਟੀ ਹੈ, ਟੁੱਟੀ ਹੋਈ ਹੈ, ਪਰ ਜਿੰਨੀ ਕੁ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਐਵੇਂ ਦੇਖ ਲਓ। ਬੈਕ ਸਾਈਡ ਤੋਂ ਹਵਾਨਾ ਜਦੋਂ ਆਸੇ-ਪਾਸੇ ਨੂੰ ਜਾਂਦੀ ਉਦੋਂ ਵੀ ਤੁਹਾਡੇ ਧਿਆਨ 'ਚ ਆ ਜਾਣਾ, ਬਾਕੀ ਮੈਂ ਦਿਖਾਊਂਗਾ ਤੋਰ ਕੇ। ਸੋ 1,48,000 ਰੇਟ ਹੈ। ਦੁੱਧ ਚੰਗੇ ਵਾਲੀ ਹੈ ਮੱਝ। ਫਿਰ ਇਹ ਗੱਲ ਐਡ ਕਰਦੇ ਆ ਵੀ ਦੁੱਧ ਤੁਸੀਂ ਦੇਖਣਾ ਵੀ ਤੁਸੀਂ ਕਿੰਨਾ ਚੋਲੋਗੇ। ਇਹਨਾਂ ਵੀਰ ਹੋਰਿਆਂ ਨੇ ਜਿੰਨਾ ਚੋਇਆ ਉਹਦੇ ਹਿਸਾਬ ਤੇ ਤੁਹਾਨੂੰ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੇਤੀ ਹੈ। ਦੋਨਾਂ ਪਾਸੋਂ ਥਣ ਹਵਾਨਾ ਇਹਦਾ ਬਹੁਤ ਸੋਹਣਾ। ਖੋਲੋ ਬਾਈ ਤੋਰ ਕੇ ਆਪਾਂ। ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਦੇ।
ਤੋਰ ਦੇ ਮੈਂ ਮੈਥੋਂ ਡਰੂਗੀ, ਤੂੰ ਤੋਰ ਦੇ।
ਸਿੰਗ ਕੁੰਡਾ ਦੋਸਤੋ, ਨੈਚੁਰਲੀ ਸਿੰਗ ਹੈ, ਕੋਈ ਬਣਾਇਆ ਨਹੀਂ ਗਾ ਬਾਈ ਹੋਰਿਆਂ ਨੇ ਵੀ। ਕਈ ਵਾਰ ਸਿੰਗ ਥੋੜਾ ਪਤਲਾ ਕਰਾਇਆ ਜਾ ਸਕਦਾ ਹੁੰਦਾ ਜੇ ਬਣਾ ਲਿਆ ਜਾਵੇ ਤਾਂ। ਢਾਂਚਾ ਸੋਹਣਾ, ਮੀਡੀਅਮ ਹਾਈਟ ਹੈ। ਹਵਾਨੇ ਦਾ ਸਾਈਜ਼ ਤੁਸੀਂ ਦੇਖੋਗੇ ਚੰਗਾ ਦਿਖਾਉਂਦੀ ਹੈ। ਥਣਾਂ 'ਚ ਬਿੱਥੀ ਅੱਗੇ ਪਿੱਛੇ ਵੀ ਸੋਹਣੀ ਹੈ। ਬਾਕੀ ਸਟਰਕਚਰ ਹੁਣ ਫੇਰ ਦੇਖ ਲਓ, ਇਧਰੋਂ ਸੂਰਜ ਪੈ ਰਿਹਾ ਤਾਂ ਹਵਾਨਾ ਬੈਕ ਸਾਈਡ ਤੋਂ ਪ੍ਰੋਪਰ ਦਿਸ ਜਾਣਾ ਆਪਾਂ ਨੂੰ। ਤੋ ਸੋਹਣਾ ਰੋਖਾ ਹਵਾਨੇ ਦਾ। 1,48,000 ਇਹਦੀ ਡਿਮਾਂਡ ਆ ਦੋਸਤੋ। ਆਏ ਭਰਾ ਦਾ ਮਾਨਤਾਨ ਕੀਤਾ ਹੀ ਜਾਣਾ ਹੁੰਦਾ, ਉਹ ਆਪਾਂ ਸਾਰੇ ਜਾਣਦੇ ਹੋ। ਫਿਕਸ ਰੇਟ ਦਾ ਹਜੇ ਟ੍ਰੈਂਡ ਪਸ਼ੂਆਂ ਵਾਲੇ ਪਾਸੇ ਬਣਿਆ ਨਹੀਂਗਾ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਮੱਝ ਦੇਖੋ, ਜਿਹਨੂੰ ਚੰਗੀ ਲੱਗੇ ਤਾਂ ਕਾਲ ਕਰ ਲਿਓ। ਹਵਾਨਾ ਸਾਫ ਸੁਥਰਾ ਸੋਹਣਾ, ਫੁੱਲ ਹਵਾਨਾ ਬਣਾਊਗੀ ਪਿਛਾਂਹ ਉੱਤੋਂ ਤੱਕ ਦਾ, ਕਿਉਂਕਿ ਅਜੇ ਦਿਨ ਬਾਕੀ ਹੈ।
ਤੁਸੀਂ ਫੇਰ ਇਹਦੇ ਹਵਾਨੇ ਨੂੰ ਦੇਖਿਓ, ਇਸ ਤਰੀਕੇ ਦਾ ਇਹਦਾ ਰੁੱਖ ਇਹਦੇ ਹਵਾਨੇ ਦਾ। ਇੱਕ ਤੋਕੜ ਗੱਭਣ ਮੱਝ ਵੀ ਹੈ। ਹੈਪੀ ਬਾਈ, ਇਹ ਕਿੰਨੇ ਚਿਰ ਦੀ ਗੱਭਣ?
ਇਹ 5 ਮਹੀਨੇ ਦੀ ਗੱਭਣ ਆ।
ਦੁੱਧੋਂ ਡਰਾਈ ਹੈ ਹੁਣ?
ਹਾਂ, ਦੁੱਧੋਂ ਡਰਾਈ ਆ।
ਅੱਛਾ, ਇਹ ਸੂਆ ਕਿੰਨਵਾਂ ਸੂਊਗੀ?
ਇਹਨੇ ਦੂਜੇ ਸੂਏ ਸੂਣਾ।
ਇਹਦੀ ਡਿਮਾਂਡ ਕੀ ਰਹਿਣੀ ਹੈਪੀ ਬਾਈ?
ਇਹਦੀ 58,000।
ਦੋਸਤੋ, ਰੇਟ 58,000 ਹੈ, 5 ਮਹੀਨਿਆਂ ਦੀ ਗੱਭਣ ਹੈ। ਵਿਸਾਖ ਦੀ ਰੁੱਤ ਜੀ ਬਣ ਜਾਣੀ ਹੈ 5 ਮਹੀਨਿਆਂ ਨੂੰ, ਜਾਣੀ ਰੁੱਤ ਚੰਗੀ ਚ ਸੂਊਗੀ। ਜਿਹਨੂੰ ਪਸੰਦ ਆਉਂਦੀ ਹੈ, ਸਿੰਗਾਂ ਦੇ ਵਿੱਚ ਸ਼ੇਪ ਦਾ ਡਿਫਰੈਂਸ ਹੈਗਾ ਦੋਵਾਂ ਦਾ। ਤੋਰ ਕੇ ਤੁਹਾਨੂੰ ਦਿਖਾ ਦੇਣਾ, ਦੁੱਧੋਂ ਇਸ ਟਾਈਮ ਡਰਾਈ ਹੈ ਬਾਈ, ਇਹਨੂੰ ਵੀ ਤੋਰ ਦਿਓ ਥੋੜਾ। ਸੋ ਇਹ ਤੋਕੜ ਗੱਭਣ ਮੱਝ, 5 ਮਹੀਨਿਆਂ ਦੀ ਗੱਭਣ, ਦੁੱਧੋਂ ਡਰਾਈ, ਸੂਆ ਦੂਜਾ ਸੂਊਗੀ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਇਹਦੇ ਬਾਰੇ ਵੀ ਕਰ ਲਿਓ। ਰੇਟ ਦੋਨਾਂ ਨਗਾਂ ਦੇ ਅਸੀਂ ਫੋਨ ਦੇ ਉੱਤੇ ਨਹੀਂ ਰੱਖੇ, ਵੀਡੀਓ 'ਚ ਹੀ ਕਰਤੇ ਆ। ਜੱਚਦਾ ਰੇਟ ਲਾ ਕੇ ਦੇਖਿਓ, ਤਸੱਲੀ ਕੋਲ ਆ ਕੇ ਕਰਿਓ। ਥੋੜਾ ਤੋਰ ਦਿੰਨੇ ਆ ਮੱਝ, ਕਿਉਂਕਿ ਇਹ ਡਰਾਈ ਆ ਤਾਂ ਹਵਾਨਾ ਤੇ ਇਹਨੇ ਦਿਖਾਉਣਾ ਹੀ ਨਹੀਂਗਾ। ਬਿਲਕੁਲ ਸੁੱਕਿਆ ਹੋਇਆ ਹਵਾਨਾ ਹੈ, ਦੁੱਧੋਂ ਇਹ ਡਰਾਈ ਹੋਈ ਵੀ ਆ। ਥੋੜਾ ਰੋਸ਼ੇ ਰੰਗ 'ਚ ਹੈ, ਥੱਲੋਂ ਪੈਰ ਜਿਹੜੇ ਥੋੜੇ ਬਰਾਊਨ ਜਿਹੇ ਦਿਸਣਗੇ ਤੁਹਾਨੂੰ। ਸੋ ਇਹ ਦੋ ਮੱਝਾਂ ਦੋਸਤੋ ਅੱਜ ਬਾਈ ਕੋਲ ਵਿਕਰੀ ਵਾਲੀਆਂ, ਇੱਕ ਤੋਕੜ ਗੱਭਣ ਤੁਹਾਨੂੰ ਦਿਖਾਤੀ ਹੈ ਤੇ ਦੂਜੀ ਸੱਜਰ ਤਾਜੀ ਸੂਣ ਵਾਲੀ ਤੁਹਾਨੂੰ ਦਿਖਾਈ ਹੈ। ਸੋ ਜਿਹਨੂੰ ਜਿਹੜਾ ਨਗ ਚੰਗਾ ਲੱਗਿਆ, ਤਸੱਲੀ ਕਰਿਓ ਆ ਕੇ, ਤੁਹਾਡਾ ਹੱਕ ਹੈ ਤੇ ਆਪਦੀ ਸਮਝ ਨਾਲ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਉੱਤੇ ਆਲਰੇਡੀ ਚੱਲੀ ਜਾਂਦਾ। ਧੰਨਵਾਦ।